ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਲੋਅਰ ਮੇਨਲੈਂਡ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਵੱਖ-ਵੱਖ ਰੇਟ, ਕੁਝ ਗੈਸ ਸਟੇਸ਼ਨਾਂ ਤੇ $1.59 ਤੋਂ ਗੈਸ ਦੀਆਂ ਕੀਮਤਾਂ ਗਈਆਂ 1.84 ਤੱਕ। ਅਗਲੇ 2 ਸਾਲਾਂ ਦੇ ਲਈ BC hydro ਦਰਾਂ ਦੇ ਵਿੱਚ 3.75% ਦਾ ਹੋਵੇਗਾ ਵਾਧਾ। ਔਸਤ BC hydro ਖਾਤਾ ਪ੍ਰਤੀ ਮਹੀਨਾ ਲਗਭਗ $100 ਦਾ ਕਰਦਾ ਹੈ ਭੁਗਤਾਨ। ਅਮਰੀਕਾ ਤੋਂ ਵੱਖਰੀਆਂ ਥਾਵਾਂ ਤੇ ਘੁੰਮਣ ਵਾਲੇ ਕੈਨੇਡੀਅਨਸ ਦੇ ਲਈ ਵਧੀਆਂ ਕੀਮਤਾਂ, ਸਨ ਡੈਸਟੀਨੇਸ਼ਨ ਘੁੰਮਣ ਦੇ ਲਈ ਆਏਗਾ ਵੱਧ ਖਰਚਾ। ਖਬਰਾਂ ਵਿਸਥਾਰ ਦੇ ਨਾਲ। BC ਸਰਕਾਰ ਨੇ ਸੋਮਵਾਰ ਨੂੰ ਐਲਾਨ ਕੀਤਾ ਹੈ ਕਿ ਅਗਲੇ 2 ਸਾਲਾਂ ਦੇ ਵਿੱਚ ਸੂਬੇ ਦੇ ਵਿੱਚ ਬਿਜਲੀ ਦੀਆਂ ਦਰਾਂ ਦੇ ਵਿੱਚ 3.75% ਦਾ ਵਾਧਾ ਹੋਵੇਗਾ। Minister of Energy and Climate Solution Adrian Dix ਨੇ ਕਿਹਾ ਹੈ ਕਿ ਕਿਉਂਕਿ ਔਸਤ BC hydro ਖਾਤਾ ਜਿਹੜਾ ਉਹ ਪ੍ਰਤੀ ਮਹੀਨਾ ਲਗਭਗ $100 ਅਦਾ ਕਰਦਾ ਹੈ ਤੇ ਇਸ ਦਾ ਮਤਲਬ ਹੈ ਕਿ ਪ੍ਰਤੀ ਮਹੀਨਾ $3.75 ਦਾ ਅਸਲ ਵਾਧਾ। ਡਿਕਸ ਦਾ ਕਹਿਣਾ ਹੈ ਕਿ ਇਹ ਵਾਧਾ ਇਸ ਲਈ ਹੋਇਆ ਹੈ ਕਿਉਂਕਿ ਸੂਬੇ ਦੇ ਵਿੱਚ ਆਰਥਿਕ ਅਤੇ ਵਪਾਰਕ ਅਨਿਸ਼ਚਿਤਤਾ ਜਿਹੜੀ ਹੈ ਉਹ ਵੀ ਹੈ ਤੇ ਇਸ ਲਈ ਸੂਬਾ ਇਹਨਾਂ ਅਣਪਛਾਤੇ ਸਮਿਆਂ ਦੇ ਦੌਰਾਨ BC hydro ਦੀਆਂ ਬਿਜਲੀ ਦਰਾਂ ਦੇ ਵਿੱਚ ਸਥਿਰਤਾ ਪ੍ਰਦਾਨ ਕਰਨ ਦੇ ਲਈ ਕਾਰਵਾਈ ਕਰ ਰਿਹਾ ਹੈ। ਡਿਕਸ ਨੇ ਸਮਝਾਇਆ ਕਿ ਜਦੋਂ ਇਨਫਲੇਸ਼ਨ ਦੇ ਲਈ ਐਡਜਸਟ ਕੀਤਾ ਜਾਂਦਾ ਹੈ ਤਾਂ 2025 ਦੇ ਵਿੱਚ BC ਵਿੱਚ ਬਿਜਲੀ ਦੀਆਂ ਕੀਮਤਾਂ 40 ਸਾਲ ਪਹਿਲਾਂ ਵਾਲੀਆਂ ਹੀ ਰਹਿਣਗੀਆਂ। ਡਿਕਸ ਨੇ ਕਿਹਾ ਹੈ ਕਿ ਸਾਨੂੰ ਬ੍ਰਿਟਿਸ਼ ਕੋਲੰਬੀਆ ਵਾਸੀਆਂ ਨੂੰ ਵਧੀਆਂ ਲਾਗਤਾਂ ਕਾਰਨ ਪੈਦਾ ਹੋਈ ਅਨਿਸ਼ਚਿਤਤਾ ਤੋਂ ਬਚਾਉਣ ਦੇ ਲਈ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਨਾਲ ਹੀ BC ਦੇ ਲੰਮੇ ਸਮੇਂ ਦੀ ਊਰਜਾ ਆਜ਼ਾਦੀ ਦੇ ਲਾਭ ਦੇ ਲਈ ਇੱਕ ਮਜ਼ਬੂਤ ਅਤੇ ਲਚਕੀਲਾ ਬਿਜਲੀ ਪ੍ਰਣਾਲੀ ਦਾ ਨਿਰਮਾਣ ਵੀ ਕਰਨਾ ਚਾਹੀਦਾ ਹੈ। ਸਰਕਾਰ ਨੇ ਦੱਸਿਆ ਕਿ ਇਹ ਵਾਧਾ BC hydro ਨੂੰ ਮਹੱਤਵਪੂਰਨ ਬੁਨਿਆਦੀ ਢਾਂਚੇ ਦਾ ਨਿਰਮਾਣ ਜਾਰੀ ਰੱਖਣ ਦੀ ਆਗਿਆ ਦੇਵੇਗਾ, ਜਦੋਂ ਕਿ ਦਰ ਵਾਧੇ ਨੂੰ ਲਗਾਤਾਰ 7 ਸਾਲਾਂ ਲਈ ਜਿਹੜੀ ਹੈ ਉਹ ਸੰਚਿਤ ਮੁਦਰਾਸਫੀਤੀ ਯਾਨੀ ਕਿ ਇਨਫਲੇਸ਼ਨ ਤੋਂ ਹੇਠਾਂ ਬਣਾਈ ਰੱਖੇਗਾ। ਮੰਤਰਾਲੇ ਨੇ ਕਿਹਾ ਹੈ ਕਿ ਦਰ ਦੇ ਵਿੱਚ ਵਾਧਾ inflation site C hydro electric project ਤੇ ਸੇਵਾ ਦੇ ਵਿੱਚ ਆਉਣ ਅਤੇ ਗ੍ਰਿਡ ਦੇ ਚੱਲ ਰਹੇ ਰੱਖ ਰਖਾਵ ਅਤੇ ਸੰਚਾਲਨ ਕਾਰਨ ਵੱਧ ਰਹੀ ਸੰਚਾਲਨ ਲਾਗਤਾਂ ਨੂੰ ਵੀ ਦਰਸਾਉਂਦਾ ਹੈ। BC hydro ਦਰਾਂ ਦੇ ਵਿੱਚ ਬਦਲਾਅ ਜਿਹੜਾ ਹੈ ਉਹ ਇਨਫਲੇਸ਼ਨ ਤੋਂ ਹੇਠਾਂ ਰਹਿ ਰਹੇ ਨੇ, ਜਿਸ ਦੇ ਨਾਲ ਬਿਜਲੀ ਦੀਆਂ ਕੀਮਤਾਂ ਉੱਤਰੀ ਅਮਰੀਕਾ ਦੇ ਵਿੱਚ ਇਸ ਤੋਂ ਵੀ ਘੱਟ ਅਤੇ ਅਲਬਰਟਾ ਵਾਸੀਆਂ ਦੁਆਰਾ ਅਦਾ ਕੀਤੇ ਜਾਣ ਵਾਲੇ ਭੁਗਤਾਨ ਦੇ ਲਗਭਗ ਅੱਧੇ ਤੇ ਪਹੁੰਚ ਗਿਆ। ਤੇ ਮੰਤਰਾਲੇ ਨੇ ਕਿਹਾ ਦਰਾਂ ਦੇ ਵਿੱਚ ਵਾਧਾ 1 ਅਪ੍ਰੈਲ 2025 ਤੇ 1 ਅਪ੍ਰੈਲ 2026 ਨੂੰ ਲਾਗੂ ਹੋਵੇਗਾ। ਜੇਕਰ ਤੁਸੀਂ ਸੋਮਵਾਰ ਨੂੰ ਆਪਣਾ ਪੈਟਰੋਲ ਟੈਂਕ ਭਰਨਾ ਚਾਹੁੰਦੇ ਹੋ ਤਾਂ ਘੁੰਮ ਕੇ ਖਰੀਦਦਾਰੀ ਕਰਨਾ ਫਾਇਦੇਮੰਦ ਰਹੇਗਾ, ਯਾਨੀ ਕਿ ਇੱਕ ਦੋ ਥਾਵਾਂ ਦੇ ਉੱਤੇ ਜਾ ਕੇ ਦੇਖ ਲੈਣਾ ਕਿ ਪੈਟਰੋਲ ਦਾ ਜਿਹੜਾ ਰੇਟ ਹੈ ਉਹ ਚੱਲ ਕੀ ਰਿਹਾ ਹੈ। 1 ਲੀਟਰ ਨਿਯਮਤ ਗੈਸ ਦੀ ਕੀਮਤ ਪੂਰੇ ਖੇਤਰ ਦੇ ਵਿੱਚ ਵਿਆਪਕ ਤੌਰ ਦੇ ਉੱਤੇ ਵੱਖ-ਵੱਖ ਹੁੰਦੀ ਹੈ ਤੇ ਕੁਝ ਸਟੇਸ਼ਨਾਂ ਦੇ ਉੱਤੇ $1.69 ਦੇ ਵਿੱਚ ਗੈਸ ਵੇਚੀ ਜਾ ਰਹੀ ਹੈ, ਜਦੋਂ ਕਿ ਕੁਝ ਦੇ ਉੱਤੇ 1.84 ਤੱਕ ਹੈ। ਜਦੋਂ ਕਿ ਤੁਸੀਂ ਸਥਾਨਕ ਤੌਰ ਦੇ ਉੱਤੇ ਪੰਪ ਤੇ ਜੋ ਭੁਗਤਾਨ ਕਰ ਰਹੇ ਹੋ ਤਾਂ ਉਹ ਪਿਛਲੇ ਕੁਝ ਸਮੇਂ ਤੋਂ ਵੱਧ ਹੀ ਰਿਹਾ ਹੈ। ਕੁਝ ਮਾਹਰ ਜਿਹੜੇ ਨੇ ਉਹ ਹੇਠਾਂ ਵੱਲ ਨੂੰ ਰੁਝਾਨ ਦੀ ਭਵਿੱਖਬਾਣੀ ਤਾਂ ਕਰ ਰਹੇ ਨੇ, ਹਾਲਾਂਕਿ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਹਫ਼ਤਿਆਂ ਦੇ ਵਿੱਚ ਯਾਨੀ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਉੱਤੇ ਹੋਰ ਵੀ ਦਬਾਅ ਪੈ ਸਕਦਾ ਹੈ, ਕਿਉਂਕਿ ਜਿਹੜੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਉਹ ਸੰਘੀ ਕਾਰਬਨ ਟੈਕਸ ਨੂੰ ਰੋਕਣ ਦੀ ਜਿਹੜੀ ਯੋਜਨਾ ਬਣਾ ਰਹੇ ਨੇ। ਪਿਛਲੇ ਹਫ਼ਤੇ ਕੈਨੇਡਾ ਦੇ ਕੁਝ ਹਿੱਸਿਆਂ ਦੇ ਵਿੱਚ ਔਸਤ ਗੈਸ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ ਹੈ, ਖਾਸ ਕਰਕੇ ਬ੍ਰਿਟਿਸ਼ ਕੋਲੰਬੀਆ ਅਤੇ ਅਲਬਰਟਾ ਦੇ ਵਿੱਚ, ਜਦੋਂ ਕਿ ਪ੍ਰੇਰੀਜ਼ ਦੇ ਵਿੱਚ ਮਾਮੂਲੀ ਗਿਰਾਵਟ ਦੇਖੀ ਗਈ ਹੈ। ਹਾਲਾਂਕਿ ਪ੍ਰਧਾਨ ਮੰਤਰੀ ਕਾਰਨੀ ਦੇ ਵੱਲੋਂ ਕਾਰਬਨ ਟੈਕਸ ਨੂੰ ਰੋਕਣ ਦੀ ਖਬਰ ਦੇ ਨਾਲ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਉੱਤੇ ਕੁਝ ਹੇਠਾਂ ਵੱਲ ਨੂੰ ਦਬਾਅ ਪੈ ਸਕਦਾ ਹੈ। ਇਹ ਇਸ ਗੱਲ ਦੇ ਉੱਤੇ ਨਿਰਭਰ ਕਰਦਾ ਹੈ ਕਿ ਨੀਤੀ ਪੂਰੀ ਤਰ੍ਹਾਂ ਰੱਦ ਕੀਤੀ ਜਾਂਦੀ ਹੈ ਜਾਂ ਅਸਥਾਈ ਤੌਰ ਦੇ ਉੱਤੇ ਰੋਕ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਸੰਯੁਕਤ ਰਾਜ ਅਮਰੀਕਾ ਦੇ ਨਾਲ ਸੰਭਾਵੀ ਵਪਾਰਕ ਲੜਾਈ ਬਾਰੇ ਨਿਰੰਤਰ ਅਨਿਸ਼ਚਿਤਤਾ ਜਿਹੜੀ ਹੈ, ਉਹ ਗੈਸ ਦੀਆਂ ਕੀਮਤਾਂ ਨੂੰ ਉਹਨਾਂ ਦੇ ਆਮ ਮੌਸਮੀ ਵਾਧੇ ਤੋਂ ਰੋਕ ਸਕਦੀ ਹੈ, ਕਿਉਂਕਿ ਵਿਵਾਦ ਵਧਣ ਤੇ ਮੰਗ ਕਮਜ਼ੋਰ ਹੋਣ ਤੇ ਚਿੰਤਾਵਾਂ ਵਧਦੀਆਂ ਨੇ। ਉਹਨਾਂ ਕਿਹਾ ਕਿ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ BC ਵੀ ਇਸ ਦੇ ਵਿੱਚ ਇਹ ਕਰ ਰਿਹਾ ਹੈ ਕਿ ਸੂਬਾਈ ਕਾਰਬਨ ਕੀਮਤ ਨੂੰ ਰੱਦ ਕਰ ਦੇਵੇਗਾ ਤੇ gasbuddy.com ਦੇ ਅਨੁਸਾਰ ਪਿਛਲੇ ਹਫ਼ਤੇ ਗੈਸ ਦੀ ਔਸਤ ਕੀਮਤ ਜਿਹੜੀ ਹੈ, ਉਹ 5.3 CL ਵਧੀ ਹੈ, ਜੋ ਕਿ ਐਤਵਾਰ ਨੂੰ ਔਸਤਨ 178.44 CL ਸੀ। ਇਹ ਰਾਸ਼ਟਰੀ ਔਸਤ ਦੇ ਮੁਕਾਬਲੇ ਹੈ, ਜੋ ਪਿਛਲੇ ਹਫ਼ਤੇ 1.1 CL ਵੱਧ ਕੇ 150.64 CL ਹੋ ਗਈ ਹੈ। ਇਸ ਦੌਰਾਨ ਗੈਸ ਬਡੀ ਦਾ ਕਹਿਣਾ ਹੈ ਕਿ ਐਤਵਾਰ ਨੂੰ ਮੈਟਰੋ ਵੈਨਕੂਵਰ ਦੇ ਵਿੱਚ ਕੀਮਤਾਂ ਇੱਕ ਸਾਲ ਪਹਿਲਾਂ ਦੇ ਇਸੇ ਦਿਨ ਨਾਲੋਂ 17.9 ਸੈਂਟ ਲੀਟਰ ਜਿਹੜੀਆਂ ਨੇ ਉਹ ਘਟੀਆਂ ਸਨ ਤੇ ਇੱਕ ਮਹੀਨੇ ਪਹਿਲਾਂ ਦੇ ਮੁਕਾਬਲੇ 6.3 ਸੈਂਟ ਲੀਟਰ ਜਿਹੜੀਆਂ ਨੇ ਉਹ ਘੱਟ ਹੈ। ਜਿਵੇਂ ਕਿ ਕੁਝ ਕੈਨੇਡੀਅਨ ਰਾਜਨੀਤਿਕ ਤਣਾਅ ਦੇ ਕਾਰਨ ਯੋਜਨਾਵਾਂ ਜਿਹੜੀਆਂ ਆਪਣੀਆਂ ਉਹਨਾਂ ਨੂੰ ਸੁਧਾਰਦੇ ਨੇ ਜਾਂ ਫਿਰ ਮੌਜੂਦਾ ਅਮਰੀਕੀ ਛੁੱਟੀਆਂ ਨੂੰ ਰੱਦ ਵੀ ਕਰਦੇ ਨੇ, ਤਾਂ ਬਹੁਤ ਸਾਰੇ ਯਾਤਰੀ ਹੋਰ ਥਾਵਾਂ ਦੇ ਉੱਤੇ, ਯਾਨੀ ਸਨਸ਼ਾਈਨ ਦੀਆਂ ਜਿਹੜੀਆਂ ਡੈਸਟੀਨੇਸ਼ਨ ਹੈ, ਉਹਨਾਂ ਦੀਆਂ ਥਾਵਾਂ ਲਈ ਕੀਮਤਾਂ ਦੇ ਵਿੱਚ ਵਾਧਾ ਦੇਖ ਰਹੇ ਨੇ। ਵੈਨਕੂਵਰ ਦੇ ਵਿੱਚ ਫਲਾਈਟ ਸੈਂਟਰ ਜਿਹੜੇ ਨੇ, ਉਹਨਾਂ ਦੇ ਮੈਨੇਜਰ ਐਂਡਰਿਊ ਸਟੈਫਰਡ ਨੇ ਕਿਹਾ ਹੈ ਕਿ ਅਸੀਂ ਅਮਰੀਕੀ ਕਿਤਾਬਾਂ ਤੇ ਪੁੱਛਗਿੱਛਾਂ ਦੇ ਵਿੱਚ ਲਗਭਗ 40% ਦੀ ਕਮੀ ਦੇਖੀ ਹੈ ਅਤੇ ਅਮਰੀਕਾ ਦੇ ਲਈ ਜੋ ਅਸੀਂ ਬੁੱਕ ਕੀਤਾ ਸੀ, ਉਸ ਦੇ ਵਿੱਚ ਲਗਭਗ 20% ਰੱਦ ਕਰ ਦਿੱਤਾ ਗਿਆ ਹੈ। ਉਹਨਾਂ ਵਿੱਚੋਂ ਜ਼ਿਆਦਾਤਰ ਲੋਕ ਜਾਂ ਤਾਂ ਗਰਮੀਆਂ ਦੇ ਵਿੱਚ ਯੂਰਪ ਦੀ ਯਾਤਰਾ ਕਰਨ ਬਾਰੇ ਸੋਚ ਰਹੇ ਨੇ ਜਾਂ ਘਰੇਲੂ ਥਾਵਾਂ ਦੇ ਵੱਲ ਧਿਆਨ ਦੇ ਰਹੇ ਨੇ ਅਤੇ ਸਪਸ਼ਟ ਤੌਰ ਤੇ ਮੈਕਸੀਕੋ, ਡੋਮਿਨੀਕਨ ਰਿਪਬਲਿਕ ਅਤੇ ਇਸ ਤਰ੍ਹਾਂ ਦੇ ਸਨਸ਼ਾਈਨ ਡੈਸਟੀਨੇਸ਼ਨ ਹਮੇਸ਼ਾ ਬਹੁਤ ਮਸ਼ਹੂਰ ਹੁੰਦੇ ਨੇ। ਹਾਲੀਆ ਪੋਲਿੰਗ ਤੋਂ ਪਤਾ ਲੱਗਾ ਹੈ ਕਿ ਕੈਨੇਡੀਅਨ ਟਰੰਪ ਵਾਈਟ ਹਾਊਸ ਤੋਂ ਆ ਰਹੇ ਆਰਥਿਕ ਅਤੇ ਕਬਜ਼ੇ ਦੇ ਖਤਰਿਆਂ ਦੇ ਜਵਾਬ ਦੇ ਵਿੱਚ ਆਪਣੇ ਛੁੱਟੀਆਂ ਦੇ ਡਾਲਰ ਕਿਤੇ ਹੋਰ ਖਰਚ ਕਰਨ ਦੀ ਚੋਣ ਕਰ ਰਹੇ ਨੇ। ਪਰ ਸਟੈਫਰਡ ਦਾ ਕਹਿਣਾ ਹੈ ਕਿ ਉਹਨਾਂ ਦੇ ਅਮਰੀਕੀ ਬਾਜ਼ਾਰ ਦੇ ਵਿੱਚ ਗਿਰਾਵਟ ਕਫਾਇਤੀ ਵਰਗੇ ਕਾਰਨਾਂ ਕਾਰਨ ਵੀ ਹੈ, ਜਿਸ ਦੇ ਵਿੱਚ ਕੈਨੇਡੀਅਨ ਡਾਲਰ ਅਮਰੀਕੀ ਡਾਲਰ ਦੇ ਮੁਕਾਬਲੇ ਕਮਜ਼ੋਰ ਹੈ। ਕਾਰਨ ਜੋ ਵੀ ਹੋਵੇ, ਗੈਰ ਅਮਰੀਕੀ ਥਾਵਾਂ ਦੇ ਵਿੱਚ ਵਧੀ ਹੋਈ ਦਿਲਚਸਪੀ ਮੈਕਸੀਕੋ ਵਰਗੇ ਪ੍ਰਸਿੱਧ ਸਥਾਨਾਂ ਦੇ ਵਿੱਚ ਛੁੱਟੀਆਂ ਦੇ ਖਰਚਿਆਂ ਤੇ ਪ੍ਰਭਾਵ ਪਾ ਰਹੀ ਹੈ। ਜੇ ਤੁਸੀਂ ਆਪਣੇ ਵੈਸਟਜੈਟ ਛੁੱਟੀਆਂ ਤੇ ਏਅਰ ਕੈਨੇਡਾ ਛੁੱਟੀਆਂ ਆਦਿ ਵਰਗੇ ਪੈਕੇਜਾਂ ਤੇ ਨਜ਼ਰ ਮਾਰੋ, ਤਾਂ ਕੀਮਤਾਂ ਅਗਲੇ ਸਾਲ ਤੋਂ ਹੀ ਵਧਣੀਆਂ ਸ਼ੁਰੂ ਹੋ ਗਈਆਂ ਨੇ। ਇਹ ਕੁਝ ਕਾਰਨਾਂ ਕਰਕੇ ਹੈ ਤੇ ਇੱਕ ਵਧੀ ਹੋਈ ਮੰਗ ਹੈ। ਦੂਜਾ ਇਹ ਕਿ ਉੱਥੇ ਜ਼ਿਆਦਾਤਰ ਹੋਟਲ ਟੂਰ ਜਿਹੜੇ ਨੇ, ਉਹ ਪ੍ਰੋਵਾਈਡਰਸ ਤੋਂ ਅਮਰੀਕੀ ਡਾਲਰਾਂ ਦੇ ਵਿੱਚ ਹੀ ਚਾਰਜ ਕਰਦੇ ਨੇ।
ਅਸੀਂ ਉਹਨਾਂ ਕੀਮਤਾਂ ਨੂੰ ਹੌਲੀ-ਹੌਲੀ ਵਧਦੇ ਦੇਖਣਾ ਚਾਹੁੰਦੇ ਹਾਂ ਜੋ ਆਮ ਨਾਲੋਂ ਜਲਦੀ ਹੈ। ਅਸੀਂ ਯਕੀਨੀ ਤੌਰ ਦੇ ਉੱਤੇ ਲੋਕਾਂ ਨੂੰ ਕ੍ਰਿਸਮਸ ਜਾਂ ਅਗਲੇ ਸਾਲ ਦੇ ਸਨ ਬ੍ਰੇਕਸ ਨੂੰ ਦੇਖਣਾ ਸ਼ੁਰੂ ਕਰਨ ਦੀ ਸਿਫਾਰਿਸ਼ ਵੀ ਕਰਾਂਗੇ। ਇੱਕ ਜਮ੍ਹਾਂ ਰਕਮ ਜਿਹੜੀ ਹੈ ਉਹ ਪ੍ਰਾਪਤ ਕਰੋ ਤੇ ਉਸ ਕੀਮਤ ਨੂੰ ਲੌਕ ਕਰੋ ਤਾਂ ਜੋ ਤੁਸੀਂ ਉਹਨਾਂ ਦਰਾਂ ਨੂੰ ਨਾ ਗੁਆਓ। ਸਟੈਟਫਰਡ ਜਿਹੜੇ ਨੇ, ਉਹਨਾਂ ਨੇ ਅੱਗੇ ਕਿਹਾ ਕਿ ਬਹੁਤ ਸਾਰੇ ਸਮਝਦਾਰ ਯਾਤਰੀ ਕੈਨੇਡੀਅਨ ਡਾਲਰ ਦੇ ਲਈ ਅਨੁਕੂਲ ਐਕਸਚੇਂਜ ਦਰਾਂ ਵਾਲੀਆਂ ਹੋਰ ਥਾਵਾਂ ਤੇ ਵੀ ਨਜ਼ਰ ਮਾਰ ਰਹੇ ਨੇ। ਜਿਹੜੇ ਲੋਕ ਹਵਾਈ ਵਰਗੀਆਂ ਥਾਵਾਂ ਦੇ ਉੱਤੇ ਜਾ ਰਹੇ ਹੋਣਗੇ, ਉਹਨਾਂ ਲਈ ਅਸੀਂ ਫਿਜੀ ਜਾਂ ਉਹਨਾਂ ਥਾਵਾਂ ਤੇ ਥੋੜਾ ਹੋਰ ਦੂਰ ਜਾਣ ਦੇ ਵਿੱਚ ਬਹੁਤ ਜ਼ਿਆਦਾ ਦਿਲਚਸਪੀ ਦੇਖ ਰਹੇ ਹਾਂ ਜਿੱਥੇ ਥੋੜਾ ਡਾਲਰ ਉੱਥੇ ਪਹੁੰਚਣ ਤੋਂ ਬਾਅਦ ਥੋੜਾ ਹੋਰ ਫੈਲ ਜਾਂਦਾ ਹੈ। ਜਾਪਾਨ ਦੇ ਵਿੱਚ ਹੋਰ ਵਿਅਸਤ ਸਥਾਨ ਹੈ ਜਿੱਥੇ ਲੂਨੀ ਯੇਨ ਦੇ ਮੁਕਾਬਲੇ ਮਜ਼ਬੂਤ ਰਿਹਾ ਹੈ ਤੇ ਯੂਰਪ ਹਮੇਸ਼ਾ ਕੈਨੇਡੀਅਨ ਯਾਤਰੀਆਂ ਦੇ ਵਿੱਚ ਪ੍ਰਸਿੱਧ ਹੈ ਤੇ ਉਹ ਬਾਹਰ ਜਾਣਾ ਤੇ ਘੁੰਮਣਾ ਵੀ ਪਸੰਦ ਕਰਦੇ ਨੇ, ਪਰ ਪੁਰਤਗਾਲ ਦੇ ਵਿੱਚ ਇੱਕ ਅਸਲੀ ਤੇਜ਼ੀ ਹੈ। ਦੁਬਾਰਾ ਫਿਰ ਇੱਕ ਵਾਰ ਜਦੋਂ ਤੁਸੀਂ ਉੱਥੇ ਪਹੁੰਚ ਜਾਂਦੇ ਹੋ ਤਾਂ ਇਹ ਥੋੜਾ ਹੋਰ ਕਿਫਾਇਤੀ ਹੁੰਦਾ ਹੈ, ਜੋ ਸੱਚਮੁੱਚ ਮਦਦ ਕਰਦਾ ਹੈ। ਤੁਹਾਡੀ ਮੰਜ਼ਿਲ ਭਾਵੇਂ ਕਿਤੇ ਵੀ ਹੋਵੇ, ਸਟੈਫਰਡ ਇੱਕ ਟਰੈਵਲ ਏਜੰਟ ਤੋਂ ਨਵੇਂ ਸਲਾਹ ਲੈਣ ਦੀ ਸਿਫਾਰਿਸ਼ ਕਰਦਾ ਹੈ। ਉਹਨਾਂ ਕਿਹਾ ਕਿ ਹਮੇਸ਼ਾ ਯਾਤਰਾ ਬੀਮਾ ਤੇ ਸਭ ਤੋਂ ਲਚਕਦਾਰ ਨਤੀਜੇ ਰੱਖੋ ਤਾਂ ਜੋ ਜੇਕਰ ਤੁਸੀਂ ਬਦਲਣਾ ਚਾਹੁੰਦੇ ਹੋ ਤਾਂ ਤੁਸੀਂ ਕਿਸੇ ਵੀ ਚੀਜ਼ ਤੇ ਪੈਸੇ ਨਾ ਗਵਾਓ। ਮਿਸੀਸਾਗਾ ਦੇ ਮੇਅਰ ਕੈਰੋਲਿਨ ਪੈਰਿਸ਼ ਨੇ ਕਿਹਾ ਕਿ ਬਹੁਤ ਸਾਰੇ ਲੋਕਾਂ ਦੀ ਬੇਨਤੀ ਦੇ ਉੱਤੇ ਕਈ ਜਨਤਕ ਥਾਵਾਂ ਤੋਂ ਸਾਰੇ ਅਮਰੀਕੀ ਝੰਡੇ ਹਟਾਏ ਜਾ ਰਹੇ ਨੇ। ਉਹਨਾਂ ਨੇ ਖੇਡ ਮੈਦਾਨਾਂ ਤੇ ਝੀਲ ਓਨਟਾਰੀਓ ਦੇ ਨਾਲ ਲੱਗਦੀਆਂ ਥਾਵਾਂ ਤੋਂ ਅਮਰੀਕੀ ਝੰਡੇ ਜਿਹੜੇ ਨੇ ਉਹ ਹਟਾਉਣ ਦਾ ਐਲਾਨ ਕੀਤਾ, ਜਿਸ ਦੇ ਵਿੱਚ ਪੋਰਟ ਕ੍ਰੈਡਿਟ ਦੇ ਵਿੱਚ ਸਨਗ ਹਾਰਬਰ ਦੇ ਉੱਤੇ ਸਥਿਤ ਪੀਅਰ ਵੀ ਸ਼ਾਮਿਲ ਹੈ। ਉਹਨਾਂ ਕਿਹਾ ਕਿ ਵੱਡੇ ਕੈਨੇਡੀਅਨ ਝੰਡੇ ਆਰਡਰ ਕਰ ਦਿੱਤੇ ਗਏ ਨੇ ਤੇ ਸਿਟੀ ਹਾਲ ਦੇ ਸਾਰੇ ਝੰਡਿਆਂ ਦੇ ਉੱਤੇ ਲਗਾਏ ਜਾਣਗੇ। ਇਹ ਕਦਮ ਕੈਨੇਡਾ ਤੇ ਅਮਰੀਕਾ ਵਿਚਕਾਰ ਚੱਲ ਰਹੀ ਵਪਾਰ ਜੰਗ ਦੇ ਵਿਚਕਾਰ ਆਇਆ ਹੈ, ਜੋ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਲਗਾਏ ਗਏ ਭਾਰੀ ਟੈਰਿਫ ਤੋਂ ਪੈਦਾ ਹੋਇਆ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਜਿਵੇਂ ਹੀ ਟੈਰਿਫ ਲਾਗੂ ਹੋਏ ਤਾਂ ਪੈਰਿਸ਼ ਨੇ ਚੇਤਾਵਨੀ ਦਿੱਤੀ ਹੈ ਕਿ ਉਸ ਦੇ ਸ਼ਹਿਰ ਇੱਕ ਨਿਰਮਾਣ ਤੇ ਵਪਾਰਕ ਕੇਂਦਰ ਪ੍ਰਭਾਵਿਤ ਹੋਵੇਗਾ ਤੇ ਸੰਭਾਵਤ ਤੌਰ ਤੇ 6 ਲੱਖ ਨੌਕਰੀਆਂ ਦਾ ਨੁਕਸਾਨ ਦੇਖਿਆ ਜਾ ਰਿਹਾ ਹੈ। ਮਿਸੀਸਾਗਾ ਦੇ ਕੌਂਸਲਰ ਨੇ ਬਾਅਦ ਦੇ ਵਿੱਚ ਖਰੀਦ ਉਪਨਿਯਮ ਦੇ ਵਿੱਚ ਇੱਕ ਸੋਧ ਪਾਸ ਕੀਤੀ ਤਾਂ ਜੋ ਸ਼ਹਿਰ ਨੂੰ ਜਦੋਂ ਵੀ ਸੰਭਵ ਹੋਵੇ ਕੈਨੇਡੀਅਨ ਤੇ ਗੈਰ ਅਮਰੀਕੀ ਸਪਲਾਇਰਾਂ ਨੂੰ ਤਰਜੀਹ ਦੇਣ ਦੀ ਆਗਿਆ ਦਿੱਤੀ ਜਾ ਸਕੇ। ਸ਼ਹਿਰ ਨੇ ਕਿਹਾ ਕਿ ਇਹ ਅਮਰੀਕਾ ਤੋਂ ਪਰੇ ਨਵੇਂ ਬਾਜ਼ਾਰਾਂ ਦੇ ਵਿੱਚ ਵਿਭਿੰਨਤਾ ਲਿਆਉਣ ਦੇ ਵਿੱਚ ਕਾਰੋਬਾਰਾਂ ਦਾ ਸਮਰਥਨ ਕਰੇਗਾ ਤੇ ਉੱਚ ਸੰਭਾਵੀ ਬਾਜ਼ਾਰਾਂ ਦੇ ਵਿੱਚ ਕੌਮਾਂਤਰੀ ਵਪਾਰ ਭਾਈਵਾਲ ਤੇ ਨਿਵੇਸ਼ ਆਕਰਸ਼ਿਤ ਕਰਨ ਦੇ ਯਤਨਾਂ ਨੂੰ ਵੀ ਮਜ਼ਬੂਤ ਕਰੇਗਾ। ਇਸ ਤੋਂ ਇਲਾਵਾ ਮਿਸੀਸਾਗਾ ਨੇ ਨਿਵਾਸੀਆਂ ਤੇ ਕਾਰੋਬਾਰਾਂ ਨੂੰ ਕੈਨੇਡੀਅਨ ਬਣੇ ਉਤਪਾਦਾਂ ਦੇ ਉੱਤੇ ਸੇਵਾਵਾਂ ਨੂੰ ਖਰੀਦਣ ਲਈ ਉਤਸ਼ਾਹਿਤ ਕਰਨ ਲਈ ਇੱਕ ਚੂਜ਼ ਕੈਨੇਡਾ ਮੁਹਿੰਮ ਵੀ ਸ਼ੁਰੂ ਕੀਤੀ ਹੈ। ਵੈਨਕੂਵਰ ਆਈਲੈਂਡ ਤੇ ਮੈਟਰੋ ਵੈਨਕੂਵਰ ਦੇ ਵਿੱਚ 229 ਨਵੇਂ ਟ੍ਰਾਂਜ਼ਿਟ ਤੇ ਸੈਕੰਡ ਸਟੇਜ ਰਿਹਾਇਸ਼ੀ ਯੂਨਿਟ ਉਪਲਬਧ ਕਰਨ ਤੋਂ ਬਾਅਦ ਉਹਨਾਂ ਔਰਤਾਂ ਤੇ ਬੱਚਿਆਂ ਨੂੰ ਵਧੇਰੇ ਸੁਰੱਖਿਅਤ ਥਾਵਾਂ ਉਪਲਬਧ ਕਰਵਾਈਆਂ ਜਾ ਰਹੀਆਂ ਨੇ ਜਿਨ੍ਹਾਂ ਨੂੰ ਹਿੰਸਾ ਦਾ ਜੋਖਮ ਹੈ। ਰਵੀ ਕਾਹਲੋਂ ਨੇ ਕਿਹਾ ਹੈ ਕਿ ਹਿੰਸਾ ਤੋਂ ਬਚ ਨਿਕਲਣ ਵਾਲੇ ਲੋਕ ਅਕਸਰ ਗੁੰਝਲਦਾਰ ਪਰਿਵਾਰਕ ਪਰਿਸਥਿਤੀਆਂ ਦੇ ਕਾਰਨ ਕਫਾਇਤੀ ਰਿਹਾਇਸ਼ਾਂ ਲੱਭਣ ਦੇ ਲਈ ਸੰਘਰਸ਼ ਕਰ ਰਹੇ ਨੇ। ਇਹ ਇੱਕ ਨਵੀਂ ਸ਼ੁਰੂਆਤ ਹੈ ਜੋ ਅਸੀਂ ਕਰਨ ਜਾ ਰਹੇ ਹਾਂ। ਹਿੰਸਾ ਤੋਂ ਬਚ ਨਿਕਲੀਆਂ ਔਰਤਾਂ ਤੇ ਬੱਚਿਆਂ ਦੇ ਲਈ ਸੁਰੱਖਿਅਤ ਤੇ ਕਫਾਇਤੀ ਰਿਹਾਇਸ਼ਾਂ ਤੱਕ ਪਹੁੰਚ ਨੂੰ ਯਕੀਨੀ ਬਣਾਉਣਾ, ਉਹਨਾਂ ਨੂੰ ਮਹਿਫੂਜ਼ ਰੱਖਣ ਤੇ ਉਹਨਾਂ ਨੂੰ ਸਹਿਯੋਗ ਦੇਣਾ ਸਾਡੀ ਪਹਿਲੀ ਤਰਜੀਹ ਹੈ। ਹਾਊਸਿੰਗ ਅਤੇ ਮਿਊਨਿਸਪਲ ਮਾਮਲਿਆਂ ਦੇ ਮੰਤਰੀ ਰਵੀ ਕਾਹਲੋਂ ਨੇ ਇਹ ਗੱਲ ਕਹੀ। ਉਹਨਾਂ ਕਿਹਾ ਕਿ ਹਿੰਸਾ ਤੋਂ ਬਚ ਕੇ ਨਿਕਲਣ ਵਾਲੇ ਲੋਕ ਅਕਸਰ ਗੁੰਝਲਦਾਰ ਪਰਿਵਾਰਕ ਪਰਿਸਥਿਤੀਆਂ ਦੇ ਕਾਰਨ ਕਿਫਾਇਤੀ ਰਿਹਾਇਸ਼ਾਂ ਲੱਭਣ ਲਈ ਸੰਘਰਸ਼ ਕਰਦੇ ਨੇ। ਲਗਭਗ 230 ਨਵੀਆਂ ਥਾਵਾਂ ਨੂੰ ਤਿਆਰ ਕਰਕੇ ਉਹਨਾਂ ਲਈ ਉਪਲਬਧ ਕਰਾਉਣਾ ਸਿਰਫ ਉਹਨਾਂ ਦੇ ਸਿਰ ਉੱਤੇ ਛੱਤ ਦੇਣ ਬਾਰੇ ਨਹੀਂ ਹੈ, ਬਲਕਿ ਇਹ ਇੱਕ ਨਵੀਂ ਸ਼ੁਰੂਆਤ ਦਾ ਮੌਕਾ ਹੈ ਜੋ ਉਹਨਾਂ ਨੂੰ ਦੁਰਵਿਵਹਾਰ ਤੋਂ ਛੁਟਕਾਰਾ ਪਾਉਣ ਤੇ ਆਪਣੀ ਜ਼ਿੰਦਗੀ ਨੂੰ ਇੱਕ ਸਿਹਤਮੰਦ ਅਤੇ ਸੁਰੱਖਿਅਤ ਜੀਵਨ ਵਿੱਚ ਤਬਦੀਲ ਕਰਨ ਦੇ ਵਿੱਚ ਸਹਾਇਤਾ ਕਰਦਾ ਹੈ। ਸੂਬੇ ਨੇ BC housing ਰਾਹੀਂ Building BC Women's Transition Housing Fund ਦੀ ਵਰਤੋਂ ਕਰਕੇ 8 ਪ੍ਰੋਜੈਕਟਾਂ ਦੇ ਵਿੱਚ ਇਹਨਾਂ 229 ਥਾਵਾਂ ਲਈ ਗ੍ਰਾਂਟਾਂ ਦੇ ਵਿੱਚ ਲਗਭਗ $98 ਮਿਲੀਅਨ ਦਾ ਨਿਵੇਸ਼ ਕੀਤਾ ਹੈ। ਇਹਨਾਂ ਥਾਵਾਂ ਦੇ ਵਿੱਚ ਉਹ ਟ੍ਰਾਂਜੀਸ਼ਨ ਬੈੱਡ ਸ਼ਾਮਿਲ ਹੈ, ਜੋ ਔਰਤਾਂ ਤੇ ਉਹਨਾਂ ਦੇ ਬੱਚਿਆਂ ਨੂੰ 30 ਦਿਨਾਂ ਤੱਕ ਰਹਿਣ ਦੇ ਲਈ ਇੱਕ ਸੁਰੱਖਿਅਤ ਅਤੇ ਗੁਪਤ ਜਗ੍ਹਾ ਵੀ ਪ੍ਰਦਾਨ ਕਰਨਗੇ, ਅਤੇ ਉਹ ਸੈਕੰਡ ਸਟੇਜ ਯੂਨਿਟ ਸ਼ਾਮਿਲ ਨੇ, ਜੋ ਉਹਨਾਂ ਔਰਤਾਂ ਤੇ ਬੱਚਿਆਂ ਦੇ ਲਈ ਲੰਮੇ ਸਮੇਂ ਤੱਕ ਰਹਿਣਾ ਮੁਸ਼ਕਿਲ ਬਣਾਉਂਦੇ ਨੇ, ਜਿਨ੍ਹਾਂ ਨੂੰ ਸਥਿਰ ਰਿਹਾਇਸ਼ ਤੇ ਸੇਵਾਵਾਂ ਦੀ ਵੀ ਲੋੜ ਹੈ। ਸਪੋਰਟ ਸਟਾਫ ਵਸਨੀਕਾਂ ਨੂੰ ਭਾਵਨਾਤਮਕ ਸਹਾਇਤਾ ਤੇ ਸੁਰੱਖਿਆ ਯੋਜਨਾਬੰਦੀ ਸਮੇਤ ਕਈ ਸੇਵਾਵਾਂ ਪ੍ਰਦਾਨ ਕਰੇਗਾ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਔਰਤਾਂ ਤੇ ਬੱਚਿਆਂ ਨੂੰ ਮੁਸ਼ਕਿਲ ਤੇ ਤਣਾਅਪੂਰਨ ਸਮੇਂ ਦੌਰਾਨ ਲੋੜੀਂਦੀ ਮਦਦ ਵੀ ਮਿਲੇ। ਲਿੰਗ ਆਧਾਰਿਤ ਹਿੰਸਾ ਤੋਂ ਬਚੇ ਲੋਕਾਂ ਦੇ ਲਈ ਸੁਰੱਖਿਆ ਤੇ ਸਹਾਇਤਾ ਵਧਾਉਣਾ BC ਦੀ ਲਿੰਗ ਆਧਾਰਿਤ ਹਿੰਸਾ ਕਾਰਨ ਯੋਜਨਾ ਜਿਹੜੀ ਹੈ, ਉਸ ਦੇ ਤਹਿਤ ਮੁੱਖ ਤਰਜੀਹਾਂ ਦੇ ਵਿੱਚੋਂ ਇੱਕ ਹੈ। ਇਸ ਦੇ ਨਾਲ ਹੀ ਹਿੰਸਕ ਪਰਿਸਥਿਤੀਆਂ ਛੱਡਣ ਤੋਂ ਬਾਅਦ ਔਰਤਾਂ, ਬੱਚਿਆਂ ਅਤੇ 2SLGBTQIA+ ਲੋਕਾਂ ਦੇ ਕੋਲ ਪਨਾਹ ਲੈਣ ਲਈ ਕੋਈ ਥਾਂ ਹੋਣੀ ਮਹੱਤਵਪੂਰਨ ਹੈ, ਖਾਸ ਕਰਕੇ ਅਜਿਹੇ ਸਮੇਂ ਦੌਰਾਨ ਜਦੋਂ ਉਹਨਾਂ ਨੂੰ ਇਸ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਵੈਨਕੂਵਰ ਦੇ ਵਿੱਚ ਕਈ ਥਾਵਾਂ ਜਿਹੜੀਆਂ ਨੇ ਇਸ ਲਈ ਅਨੁਕੂਲ ਸਮਝੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਨੀਸਾ ਹੋਮਜ਼ ਨੇ, ਉਹਨਾਂ ਨੇ ਕਿਹਾ ਹੈ ਕਿ ਬੱਚਿਆਂ ਨੂੰ ਆਪਣੇ ਜ਼ਖਮ ਭਰਨ ਤੇ ਜ਼ਿੰਦਗੀ ਨੂੰ ਦੁਬਾਰਾ ਇੱਕ ਨਵੇਂ ਸਿਰੇ ਤੋਂ ਸ਼ੁਰੂ ਕਰਨ ਦੇ ਲਈ ਜਗ੍ਹਾ ਦਿੱਤੀ ਗਈ ਹੈ, ਤੇ ਇੱਕ ਵਸਨੀਕ ਨੇ ਇਹ ਵੀ ਸਾਂਝਾ ਕੀਤਾ ਹੈ ਕਿ ਇਸ ਦੀ ਪਛਾਣ ਸੁਰੱਖਿਆ ਕਾਰਨਾਂ ਦੇ ਵਜੋਂ ਗੁਪਤ ਵੀ ਰੱਖੀ ਗਈ ਹੈ। ਸਟਾਫ ਨੇ ਬਹੁਤ ਸਹਿਯੋਗ ਦਿੱਤਾ ਤੇ ਉਹ ਹਮੇਸ਼ਾ ਸਾਡੀ ਗੱਲ ਸੁਣਨ ਤੇ ਸਾਨੂੰ ਮਾਰਗਦਰਸ਼ਨ ਕਰਨ ਦੇ ਵਿੱਚ ਕਾਫੀ ਸਹਾਇਤਾ ਕਰਦੇ ਨੇ, ਇਹ ਰਿਹਾਇਸ਼ ਜਿਹਨਾਂ ਨੂੰ ਮਿਲੀ ਹੈ ਉਹਨਾਂ ਦਾ ਕਹਿਣਾ ਹੈ। Building BC Women's Transition Housing Fund ਰਾਹੀਂ ਸੂਬਾ ਔਰਤਾਂ ਤੇ ਬੱਚਿਆਂ ਦੇ ਲਈ 3000 ਨਵੀਆਂ ਟ੍ਰਾਂਜੀਸ਼ਨ, ਸੈਕਿੰਡ ਸਟੇਜ ਅਤੇ ਲੌਂਗ ਟਰਮ ਕਿਫਾਇਤੀ ਰਿਹਾਇਸ਼ਾਂ ਥਾਵਾਂ ਉਪਲਬਧ ਕਰਾਉਣ ਤੇ ਚਲਾਉਣ ਲਈ ਭਾਈਵਾਲੀ ਦੇ ਵਿੱਚ ਕੰਮ ਕਰ ਰਿਹਾ ਹੈ। ਹੁਣ ਤੱਕ ਸੂਬੇ ਭਰ ਦੇ ਵਿੱਚ ਲਗਭਗ 1200 ਯੂਨਿਟ ਮੁਕੰਮਲ ਹੋ ਚੁੱਕੇ ਨੇ, ਤਾਂ ਜੋ ਉਹਨਾਂ ਦੇ ਉੱਤੇ ਕਈ ਅਜਿਹੇ ਨੇ ਜਿਨ੍ਹਾਂ ਤੇ ਕੰਮ ਵੀ ਚੱਲ ਰਿਹਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਪਿਛਲੇ ਸ਼ਨੀਵਾਰ ਨੂੰ ਲੋਅਰ ਮੇਨਲੈਂਡ ਤੋਂ 10,000 ਸੰਗੀਤ ਪ੍ਰੇਮੀਆਂ ਨੇ ਸਰੀ ਸਿਵਿਕ ਪਲਾਜ਼ਾ ਵਿਖੇ let's hair it BC ਯਾਨੀ Let's Hear It BC Junos Plaza Party ਦੇ ਵਿੱਚ ਸ਼ਿਰਕਤ ਕੀਤੀ। ਇਸ ਮੁਫਤ ਸੰਗੀਤ ਫੈਸਟੀਵਲ ਦੇ ਵਿੱਚ 6 ਸਟੇਜਾਂ ਦੇ ਉੱਤੇ 30 ਤੋਂ ਵੱਧ ਕਲਾਕਾਰਾਂ ਦੇ ਵੱਲੋਂ ਲਾਈਵ ਸੰਗੀਤ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਜੂਨੋ ਅਵਾਰਡ ਨਾਮਜ਼ਦ ਟਾਇਲਰ ਜੋ ਮਿਲਰ, ਚੰਨੀ ਨੱਤ ਅਤੇ ਇੰਦਰਪਾਲ ਮੋਗਾ ਤੇ ਨਾਲ ਨਾਲ ਪੰਜਾਬੀ ਲੈਜੈਂਡ ਸਰਬਜੀਤ ਚੀਮਾ ਵੀ ਸ਼ਾਮਿਲ ਸਨ। ਇਹ ਫੈਸਟੀਵਲ ਸ਼ਨੀਵਾਰ 30 ਮਾਰਚ ਨੂੰ ਵੈਨਕੂਵਰ ਦੇ ਵਿੱਚ ਰੋਜਰਜ਼ ਐਰੇਨਾ ਵਿਖੇ ਜਿਹੜਾ ਉਹ ਪ੍ਰਸਾਰਿਤ 2025 ਜੂਨੋ ਅਵਾਰਡ ਸਮਾਰੋਹ ਤੋਂ ਪਹਿਲਾਂ ਸਰੀ ਦੀ ਸੰਗੀਤਕ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਦੇ ਲਈ ਆਯੋਜਿਤ ਕੀਤਾ ਗਿਆ। ਲਾਈਵ ਪ੍ਰਦਰਸ਼ਨਾਂ ਤੋਂ ਇਲਾਵਾ ਫੈਸਟੀਵਲ ਦੇ ਵਿੱਚ ਇੱਕ open jam, 5X art party, ਸਥਾਨਕ ਸੰਗੀਤ ਸੰਸਥਾਵਾਂ, ਫੂਡ ਟਰੱਕ ਅਤੇ ਇੱਕ ਲਾਇਸੈਂਸਸ਼ੁਦਾ ਖੇਤਰ ਵੀ ਸਪਲਾਈ ਸੀ। ਪਿਛਲੇ ਸ਼ਨੀਵਾਰ ਨੂੰ ਲੋਅਰ ਮੇਨਲੈਂਡ ਤੋਂ 10,000 ਸੰਗੀਤ ਪ੍ਰੇਮੀਆਂ ਨੇ ਸਰੀ ਸਿਵਿਕ ਪਲਾਜ਼ਾ ਵਿਖੇ Let's Hear Junos Plaza Party ਦੇ ਵਿੱਚ ਸ਼ਿਰਕਤ ਕੀਤੀ। ਇਸ ਮੁਫਤ ਸੰਗੀਤ ਫੈਸਟੀਵਲ ਵਿੱਚ 6 ਸਟੇਜਾਂ ਤੇ 30 ਤੋਂ ਵੱਧ ਕਲਾਕਾਰਾਂ ਨੇ ਆਪਣੀ ਪਰਫਾਰਮੈਂਸ ਦਿਖਾਈ। ਮੇਅਰ ਬ੍ਰੈਂਡਾ ਲੌਕ ਨੇ ਇਸ ਮੌਕੇ ਕਿਹਾ ਕਿ ਸਰੀ ਸਿਵਿਕ ਪਲਾਜ਼ਾ ਵਿਖੇ Let's Hear It BC Junos Plaza Party ਵਿੱਚ ਸ਼ਾਮਿਲ ਹੋਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਅਸੀਂ ਆਪਣੇ ਕਲਾਕਾਰਾਂ ਦੀ ਵੀ ਕਮਾਲ ਦੀ ਪ੍ਰਤਿਭਾ, ਆਪਣੇ ਦੇਸ਼ ਲਈ ਸਾਡੇ ਸਾਂਝੇ ਪਿਆਰ ਤੇ ਸਰੀ ਦੀ ਭਾਵਨਾ ਦਾ ਜਸ਼ਨ ਮਨਾਉਂਦੇ ਹੋਏ ਮਾਣ ਦੇ ਨਾਲ ਭਰ ਗਏ ਹਾਂ। ਇਹ ਤਿਉਹਾਰ ਸਰੀ ਦੇ ਲਈ ਇੱਕ ਮਹੱਤਵਪੂਰਨ ਮੀਲ ਪੱਥਰ ਸੀ, ਜਿਸ ਨੇ ਘਰੇਲੂ ਪ੍ਰਤਿਭਾ ਨੂੰ ਉਤਸ਼ਾਹਿਤ ਕਰਨ ਤੇ ਸ਼ਹਿਰ ਨੂੰ ਇੱਕ ਸੰਗੀਤ ਅਤੇ ਸੱਭਿਆਚਾਰ ਦਾ ਕੇਂਦਰ ਬਣਾਉਣ ਦੇ ਵੱਲ ਪ੍ਰੇਰਿਤ ਕੀਤਾ ਹੈ। ਉਹਨਾਂ ਕਿਹਾ ਕਿ ਅਸੀਂ ਸਥਾਨਕ ਕਲਾਕਾਰਾਂ ਦਾ ਸਮਰਥਨ ਕਰਨ, ਸੱਭਿਆਚਾਰਕ ਪ੍ਰੋਗਰਾਮਾਂ ਦੀ ਮੇਜ਼ਬਾਨੀ ਕਰਨ ਤੇ ਸਰੀ ਨੂੰ ਲਾਈਵ ਸੰਗੀਤ ਲਈ ਪ੍ਰਮੁੱਖ ਮੰਜ਼ਿਲ ਬਣਾਉਣ ਦੇ ਲਈ ਵੀ ਵਚਨਬੱਧ ਹਾਂ। BC Junos Plaza Party City of Surrey ਦੁਆਰਾ ਤਿਆਰ ਕੀਤੀ ਆਪਣੀ ਕਿਸਮ ਦਾ ਪਹਿਲਾ ਸੰਗੀਤਕ ਮੇਲਾ ਹੈ, ਜੋ ਸਰੀ ਦੇ ਮਨੋਰੰਜਨ ਵਿਕਾਸ ਦੇ ਵਿੱਚ ਇੱਕ ਮੀਲ ਪੱਥਰ ਸੀ। ਸਰੀ ਤੇਜ਼ੀ ਨਾਲ ਸਿਟੀ ਸੈਂਟਰ ਨੂੰ ਇੱਕ ਰੰਗਲੇ ਮਨੋਰੰਜਕ ਜ਼ਿਲ੍ਹੇ ਦੇ ਵਿੱਚ ਬਦਲ ਰਿਹਾ ਹੈ, ਜੋ ਸੈਲਾਨੀਆਂ ਨੂੰ ਆਕਰਸ਼ਿਤ ਕਰਨ ਦੇ ਨਾਲ-ਨਾਲ ਸੰਗੀਤ, ਕਲਾ ਤੇ ਸੱਭਿਆਚਾਰ ਨੂੰ ਵੀ ਮਜ਼ਬੂਤ ਕਰ ਰਿਹਾ ਹੈ। 2023 ਵਿੱਚ ਅਪਣਾਈ ਗਈ ਸਿਟੀ ਦੀ ਸਰੀ ਸੰਗੀਤ ਜਿਹੜੀ ਰਣਨੀਤੀ ਹੈ, ਉਸ ਦੇ ਅਧੀਨ ਇਹ ਫੈਸਟੀਵਲ ਸਥਾਨਕ ਸੰਗੀਤ ਉਦਯੋਗ ਨੂੰ ਵਧਾਉਣ, ਸਰੀ ਆਧਾਰਿਤ ਕਲਾਕਾਰਾਂ ਦੇ ਲਈ ਵਧੇਰੇ ਮੌਕੇ ਪੈਦਾ ਕਰਨ ਤੇ ਸਰੀ ਨੂੰ ਮੁਫਤ ਸੰਗੀਤ ਸਮਾਗਮਾਂ ਲਈ ਇੱਕ ਪ੍ਰਮੁੱਖ ਮੰਜ਼ਿਲ ਵਜੋਂ ਸਥਾਪਿਤ ਕਰਨ ਦੇ ਉਦੇਸ਼ਾਂ ਨੂੰ ਪੂਰਾ ਕਰਦਾ ਹੈ। Let's Hear It BC Junos Plaza Party ਵਰਗੇ ਸਮਾਗਮਾਂ ਦੇ ਵਿੱਚ ਨਿਵੇਸ਼ ਕਰਕੇ ਸਰੀ ਸ਼ਹਿਰ ਇੱਕ ਖੁਸ਼ਹਾਲ ਸੰਗੀਤ ਮੰਜ਼ਰ ਨੂੰ ਉਤਸ਼ਾਹਿਤ ਕਰ ਰਿਹਾ ਹੈ, ਜੋ ਕਲਾਕਾਰਾਂ, ਕਾਰੋਬਾਰਾਂ ਤੇ ਵਿਆਪਕ ਭਾਈਚਾਰੇ ਨੂੰ ਮਜ਼ਬੂਤ ਬਣਾਉਣ ਵਿੱਚ ਯੋਗਦਾਨ ਵੀ ਪਾਉਂਦਾ ਹੈ। BC Junos Plaza Party Let's Hear It BC Junos Tour ਦਾ ਇੱਕ ਮਹੱਤਵਪੂਰਨ ਹਿੱਸਾ ਸੀ, ਇੱਕ ਸੂਬਾ ਪੱਧਰੀ ਜਸ਼ਨ ਜੋ ਸਥਾਨਕ ਕਲਾਕਾਰਾਂ ਦੀ ਪ੍ਰਤਿਭਾ ਨੂੰ ਉਭਾਰਦੀ ਹੈ ਤੇ ਜੂਨੋਸ ਦੀ ਭਾਵਨਾ ਨੂੰ ਹਰ ਸ਼ਹਿਰ ਤੱਕ ਲੈ ਜਾਂਦੀ ਹੈ। ਜੂਨੋ ਬਲਾਕ ਪਾਰਟੀ ਦਾ ਅਗਲਾ ਮੁਫਤ ਸਮਾਗਮ 27 ਤੋਂ 29 ਮਾਰਚ ਦਰਮਿਆਨ ਵੈਨਕੂਵਰ ਆਰਟ ਗੈਲਰੀ ਦੇ ਵਿੱਚ 3 ਦਿਨ ਚੱਲੇਗਾ। ਵੈਨਕੂਵਰ ਜੂਨੋ ਹੋਸਟ ਕਮੇਟੀ ਦੀ ਮਾਰਕੀਟਿੰਗ ਡਾਇਰੈਕਟਰ ਜਿਹੜੇ ਆ, ਉਹਨਾਂ ਨੇ ਕਿਹਾ ਕਿ Let's Hear It BC Junos Plaza Party ਸਿਰਫ ਸੰਗੀਤ ਦਾ ਜਸ਼ਨ ਨਹੀਂ ਸੀ, ਇਹ ਇੱਕ ਸਿਰਜਣਾਤਮਕਤਾ, ਸੱਭਿਆਚਾਰਕ ਤੇ ਮਨੋਰੰਜਨ ਤੇ ਕੇਂਦਰ ਦੇ ਵਜੋਂ ਸਰੀ ਦੀ ਭੂਮਿਕਾ ਦਾ ਵੀ ਚਿੰਨ੍ਹ ਦਿਖਾਈ ਦੇ ਰਹੀ ਹੈ ਕਿ ਸਰੀ ਹੁਣ ਇੱਕ ਮਿਊਜ਼ਿਕ ਸਿਟੀ ਦੇ ਵਜੋਂ ਜਾਣਿਆ ਜਾਂਦਾ ਹੈ। ਸਰੀ ਨੇ ਹਮੇਸ਼ਾ ਦੱਖਣੀ ਏਸ਼ੀਆਈ ਸੰਗੀਤਕ ਦੁਨੀਆ ਦੇ ਵਿੱਚ ਇੱਕ ਆਗੂ ਵਜੋਂ ਭੂਮਿਕਾ ਨਿਭਾਈ ਹੈ ਤੇ ਅੱਜ ਇਸ ਸੰਗੀਤ ਦੇ ਭਵਿੱਖ ਨੂੰ ਨਵੀਂ ਦਿਸ਼ਾ ਵੀ ਦਿਖਾ ਰਿਹਾ ਹੈ। ਇਸ ਸਮਾਗਮ ਨੂੰ ਸੰਭਵ ਬਣਾਉਣ ਤੇ ਸਰੀ ਦੀ ਰਾਸ਼ਟਰੀ ਪੱਧਰ ਤੇ ਮੌਜੂਦਗੀ ਨੂੰ ਉੱਚਾ ਕਰਨ ਦੇ ਲਈ ਸਿਟੀ ਆਫ ਸਰੀ ਦਾ ਬਹੁਤ ਧੰਨਵਾਦ। ਮਦਰਸ ਡੇ ਨੂੰ ਸਮਰਪਿਤ ਇਵੈਂਟ ਜਿਹੜਾ ਮਾਵਾਂ ਠੰਡੀਆਂ ਛਾਵਾਂ, ਉਹ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬਿਮਲ ਕਾਹਲੋਂ ਅਤੇ ਨਾਲ ਦੀ ਨਾਲ ਸੋਨੀਆ ਲਾਲੀ ਤੇ ਉਹਨਾਂ ਦੀ ਹੋਰ ਟੀਮ ਮੈਂਬਰ ਮਿਲ ਕੇ ਇਸ ਇਵੈਂਟ ਨੂੰ ਕਰਵਾਉਣ ਜਾ ਰਹੇ ਨੇ। ਇਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਬਹੁਤ ਕੁਝ ਹੋਏਗਾ, ਯਾਨੀ ਐਕਸਾਈਟਿੰਗ ਗਿਫਟਸ ਦੇ ਨਾਲ ਨਾਲ ਐਂਟਰਟੇਨਮੈਂਟ ਵੀ ਇੱਥੇ ਭਰਪੂਰ ਹੋਵੇਗਾ। ਸੋ 4 ਮਈ ਨੂੰ ਇਹ ਇਵੈਂਟ ਹੋਣ ਜਾ ਰਿਹਾ ਹੈ, ਤੁਸੀਂ ਵੀ ਇਸ ਇਵੈਂਟ ਦਾ ਹਿੱਸਾ ਬਣੋ। ਹੋਰ ਕੀ ਕੁਝ ਹੋਏਗਾ ਇਸ ਦੇ ਵਿੱਚ ਖਾਸ, ਆਓ ਨਜ਼ਰ ਮਾਰਦੇ ਹਾਂ।
ਸੋ 4 ਮਈ ਨੂੰ ਮਦਰਸ ਡੇ ਦੇ ਮੌਕੇ ਦੇ ਉੱਤੇ ਮਾਵਾਂ ਠੰਡੀਆਂ ਛਾਵਾਂ ਦੀ ਟੀਮ ਨੇ ਤਿਆਰੀ ਖੂਬ ਖਿੱਚੀ ਹੋਈ ਹੈ। ਇਵੈਂਟ ਦੇ ਵਿੱਚ ਕੀ ਕੁਝ ਹੋਣ ਜਾ ਰਿਹਾ ਹੈ, ਕੀ ਕੁਝ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕੌਣ-ਕੌਣ ਇਸ ਇਵੈਂਟ ਦਾ ਹਿੱਸਾ ਹੋਏਗਾ, ਜਾਣਦੇ ਹਾਂ ਮਾਵਾਂ ਠੰਡੀਆਂ ਛਾਵਾਂ ਦੀ ਟੀਮ ਤੋਂ। ਹਾਂਜੀ ਸੋਨੀਆ ਲਾਲੀ ਜੀ, ਕੀ ਕੀ ਤਿਆਰੀ ਕੀਤੀ ਗਈ ਹੈ ਤੁਹਾਡੀ ਟੀਮ ਵੱਲੋਂ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ, ਸੋਨੀਆ ਲਾਲੀ ਵੱਲੋਂ। ਤਿਆਰੀ ਸਾਡੀ ਫੁੱਲ ਚੱਲ ਰਹੀ ਹੈ। ਮਈ 4 ਨੂੰ ਆਪਣੇ 2025 'ਚ ਗ੍ਰੈਂਡ ਤਾਜ ਬੈਂਕਟ ਹਾਲ 'ਚ ਅਸੀਂ ਮਾਵਾਂ ਠੰਡੀਆਂ ਛਾਵਾਂ ਦਾ ਮਦਰਸ ਡੇ ਦਾ ਸ਼ੋਅ ਕਰਦੇ ਹਾਂ, ਜਿਹਦੇ ਵਿੱਚ ਛੋਟੇ ਬੱਚੇ, ਲੇਡੀਜ਼, ਭੈਣਾਂ, ਮਾਵਾਂ, ਬੀਬੀਆਂ ਸਾਰੇ ਇਕੱਠੇ ਹੋ ਕੇ ਆਉਣਗੇ ਤਾਂ ਆਪਾਂ ਪੂਰਾ ਆਪਣਾ ਇੰਜੋਏ ਕਰਾਂਗੇ।
ਜੀ ਪਵਨ ਜੀ, ਤੁਸੀਂ ਕੀ ਤਿਆਰੀ ਖਿੱਚੀ ਹੋਈ ਹੈ, ਇਹ ਦੱਸੋ ਵੀ। ਇੱਕ ਤਾਂ ਸਾਰਿਆਂ ਨੂੰ ਬਿਜ਼ੀ ਕਰ ਦਿੰਦੇ ਹੋ, ਸੂਟ ਸਾਟਸ ਜਿਹੜੇ ਸਵਾਣੇ ਹੁੰਦੇ, ਇੱਕ ਤਾਂ ਤੁਸੀਂ ਉਹ ਬਹੁਤ ਸਾਰਿਆਂ ਨੂੰ ਤੰਗ ਕਰ ਦਿੰਦੇ ਹੋ, ਹਨਾ? ਤੇ ਦੂਜੀ ਗੱਲ ਇਹ ਹੈ ਵੀ ਸਾਰਿਆਂ ਨੇ ਉਹ ਟਾਈਮ ਫ੍ਰੀ ਵੀ ਰੱਖਣਾ। ਤੁਹਾਨੂੰ ਲੱਗਦਾ ਵੀ ਇਹ ਭਰਵਾਂ ਹੋ ਜਾਊਗਾ ਤੁਹਾਡਾ ਹਰ ਸਾਲ ਦੀ ਤਰ੍ਹਾਂ ਪ੍ਰੋਗਰਾਮ?
100% ਜੀ। ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ। ਸਾਡਾ ਪ੍ਰੋਗਰਾਮ ਹੈ ਜੀ ਜਿਹੜਾ ਸਾਨੂੰ ਫੀਡਬੈਕ ਬਹੁਤ ਅੱਛੀ ਮਿਲਦੀ ਹੈ ਹਰ ਇੱਕ ਫੀਮੇਲ ਤੋਂ ਜਦੋਂ ਉਹ ਆਪਣਾ ਅਟੈਂਡ ਕਰਕੇ ਜਾਂਦੇ ਆ, ਕਿਉਂਕਿ ਅਸੀਂ ਇਸ ਪ੍ਰੋਗਰਾਮ ਨੂੰ ਬੜਾ ਯੂਨੀਕ ਬਣਾਇਆ ਹੋਇਆ, ਇੱਕ ਟ੍ਰੈਡੀਸ਼ਨਲ ਲੁੱਕ ਤੇ ਟ੍ਰੈਡੀਸ਼ਨਲ ਇਨਵਾਇਰਨਮੈਂਟ ਦਿੰਦੇ ਆ ਉੱਥੇ। ਸੋ ਉੱਦਾਂ ਤਾਂ ਆਪਾਂ ਨੂੰ ਪਤਾ ਇੱਥੇ ਲਾਈਫ ਬਿਜ਼ੀ ਆ, ਸਕੈਜੂਲ ਸਾਰਿਆਂ ਦਾ, ਸੋ ਇੱਕ ਟਾਈਮ ਆਪਾਂ ਸਿਲੈਕਟ ਕੀਤਾ ਵੀ ਜਿੱਥੇ ਮਾਵਾਂ ਤੇ ਧੀਆਂ ਇਕੱਠੀਆਂ ਉਸ ਮੋਮੈਂਟਸ ਨੂੰ ਇੰਜੋਏ ਕਰ ਸਕਦੀਆਂ ਨੇ। ਤਿਆਰੀ ਸਾਡੀ ਗਿੱਧਾ, ਭੰਗੜਾ, ਪਰਫਾਰਮੈਂਸਸ ਤੇ ਮੇਰੇ ਖਿਆਲ 'ਚ ਜਲੇਬੀਆਂ ਦਾ ਲੰਗਰ ਤਾਂ ਸਾਡੇ ਹੁੰਦਾ ਹੀ ਆ, ਹਨਾ, ਉਹ ਵੀ ਗਰਮ ਗਰਮ ਦਾ, ਸੋ ਉਹ ਵੀ ਹੈਗਾ। ਸੋ ਫੁੱਲ ਆਫ ਐਂਟਰਟੇਨਮੈਂਟ। ਉਹ ਜਿਹੜੇ ਵੀ 3-4 ਘੰਟੇ ਹੁੰਦੇ ਆ, ਸੋ ਇੱਕ ਵੀ ਮਿੰਟ ਇਹੋ ਜਿਹਾ ਨਹੀਂ ਹੁੰਦਾ ਵੀ ਜਿੱਥੇ ਅਗਲੇ ਨੂੰ ਆ ਕੇ ਇਹ ਫੀਲ ਹੋਵੇ ਵੀ ਅਸੀਂ ਬੋਰ ਹੋ ਰਹੇ ਹਾਂ। ਇਹੋ ਜਿਹਾ ਕੁਛ ਨਹੀਂ, ਫੁੱਲ ਐਂਟਰਟੇਨਮੈਂਟ ਹੋਣੀ ਹੈ ਜੀ।
ਜੀ ਬਿਲਕੁਲ। ਬਿਮਲ ਕਾਹਲੋਂ ਜੀ, ਹਰ ਸਾਲ ਕੁਛ ਨਾ ਕੁਛ ਲਿਆਂਦੇ ਰਹਿੰਦੇ ਹੋ, ਹੈ ਨਾ? ਜਿਵੇਂ ਮੈਂ ਜ਼ਿਕਰ ਕਰ ਰਹੀ ਸੀਗੀ ਪਵਨ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਵਕਤ ਪਾਉਂਦੇ ਹੋ ਸਾਰਿਆਂ ਨੂੰ, ਤੇ ਉਹ ਸਾਰਿਆਂ ਨੂੰ ਇਹ ਪਤਾ ਲੱਗਦਾ ਵੀ ਓਕੇ ਜੀ, ਹੁਣ ਜਿਵੇਂ ਇੱਥੇ ਗੁਲਾਬੀ ਮੌਸਮ ਸ਼ੁਰੂ ਹੋ ਜਾਂਦਾ, ਗਰਮੀ ਦਾ ਸੀਜ਼ਨ ਸ਼ੁਰੂ ਹੁੰਦਾ, ਇਵੈਂਟਾਂ ਦਾ ਵੀ ਇੰਤਜ਼ਾਰ ਰਹਿੰਦਾ। ਹੁਣ ਇਹ ਦੱਸੋ ਵੀ ਤੁਹਾਡੀ ਸ਼ੁਰੂਆਤ ਹੋਣ ਜਾ ਰਹੀ ਹੈ ਮਦਰਸ ਡੇ ਦੇ ਪ੍ਰੋਗਰਾਮ ਤੋਂ, ਇਸ ਪ੍ਰੋਗਰਾਮ ਦੇ ਵਿੱਚ ਖਾਸ ਕੀ ਕੁਛ ਹੈ, ਟਿਕਟ ਦੇ ਕੀ ਪ੍ਰਾਈਸ ਰੱਖੇ ਗਏ ਨੇ ਤੇ ਡੋਰ ਪ੍ਰਾਈਜ਼ਸ ਕਿੰਨੇ ਕੁ ਹੋਣਗੇ?
ਹਾਂਜੀ ਸ਼ੈਰੀ ਜੀ, ਡੋਰ ਪ੍ਰਾਈਜ਼ ਤੇ ਅਸੀਂ ਬਹੁਤ ਰੱਖੇ, ਉਹ ਸਰਪ੍ਰਾਈਜ਼ ਰਹੂਗਾ ਮੇਰੇ ਸਰੋਤਿਆਂ ਲਈ। ਸੋ ਭੈਣਾਂ ਹਮੇਸ਼ਾ ਉੱਥੇ ਆਣ ਕੇ ਉਹਨਾਂ ਨੂੰ ਸਰਪ੍ਰਾਈਜ਼ ਜ਼ਰੂਰ ਮਿਲਦਾ, ਮੇਰੀਆਂ ਬਜ਼ੁਰਗ ਮਾਵਾਂ ਨੂੰ ਵੀ ਮਿਲਦਾ, ਛੋਟੀਆਂ ਬੱਚੀਆਂ ਨੂੰ ਵੀ ਮਿਲਦਾ, ਜਿਹੜੇ ਕਿ ਫਸਟ ਟਾਈਮ ਸਾਡੇ ਸ਼ੋਅ ਤੇ ਆਉਂਦੀਆਂ। ਸੋ ਸਾਰਾ ਕੁਝ ਅਸੀਂ ਲੈ ਕੇ ਆ ਰਹੇ ਹਾਂ। ਸੂਟਾਂ ਦੀ ਤੁਸੀਂ ਗੱਲ ਕੀਤੀ ਆ, ਸੂਟਾਂ ਵਾਸਤੇ ਸਾਡੇ ਕੋਲ ਵੈਂਡਰਸ ਬਹੁਤ ਆਉਂਦੇ ਆ, ਸੋ ਉੱਥੋਂ ਹੀ ਸੂਟ ਬਾਏ ਕਰਕੇ ਅਗਲੇ ਫੰਕਸ਼ਨ ਲਈ ਰੈਡੀ ਕਰ ਸਕਦੇ ਹੋ ਤੁਸੀਂ।
ਤੁਸੀਂ ਖਰਚਾ ਕਰਾ ਰਹੇ ਹੋ?
ਨਹੀਂ ਜੀ, ਖਰਚਾ ਨਹੀਂ ਜੀ, ਇਹ ਭੈਣਾਂ ਦਾ ਸ਼ੌਂਕ ਹੁੰਦਾ। ਸੋ ਮਾਵਾਂ ਨਾਲ ਆਈਆਂ ਹੁੰਦੀਆਂ, ਮਾਵਾਂ ਨੇ ਵੀ ਹੁੰਦਾ, ਧੀਆਂ ਨੇ ਮਾਂ ਨੂੰ ਗਿਫਟ ਦੇਣਾ ਹੁੰਦਾ, ਸੋ ਇਸ ਕਰਕੇ ਇੱਥੋਂ ਸਾਰੇ ਗਿਫਟ ਵੀ ਐਕਸਚੇਂਜ ਕੀਤੇ ਜਾ ਸਕਦੇ ਆ।
One stop shop ਬਣਾ ਦਿੰਦੇ ਆ।
ਹਾਂਜੀ, ਸੋ ਧੰਨਵਾਦ ਕਰਦੀ ਹਾਂ ਮੈਂ ਭੈਣਾਂ ਸਾਰੀਆਂ ਦਾ ਜਿਹੜੀਆਂ ਮੇਰੇ ਨਾਲ ਅੱਜ ਤੱਕ ਰਹੀਆਂ, ਤੇ ਆਸ ਕਰਦੀ ਹਾਂ ਕਿ ਅੱਗੇ ਵੀ ਮੇਰੇ ਨਾਲ ਇਸੇ ਤਰ੍ਹਾਂ ਜੁੜੀਆਂ ਰਹਿਣਗੀਆਂ। ਸੋ ਸਾਨੂੰ ਫੀਡਬੈਕਸ ਮਿਲਦੇ ਆ ਭੈਣਾਂ ਦੇ, ਤਾਂ ਹੀ ਸਾਨੂੰ ਉਤਸ਼ਾਹ ਮਿਲਦਾ ਵੀ ਹਾਂਜੀ ਅਸੀਂ ਅਗਲਾ ਵੀ ਪ੍ਰੋਗਰਾਮ ਕਰਾਈਏ। ਤੇ ਫੋਨ ਕਾਲ ਮੈਨੂੰ ਇਹਨਾਂ ਭੈਣਾਂ ਦੀਆਂ ਆਉਂਦੀਆਂ ਆ, ਇਹਨਾਂ ਦੀ ਮੰਗ ਤੇ ਮੈਂ ਅਗਲਾ ਪ੍ਰੋਗਰਾਮ ਨੂੰ ਉਲੀਕਦੀ ਹਾਂ ਜੀ।
ਹਾਂਜੀ।
ਅੱਛਾ, ਇਹਦੇ ਵਿੱਚ, ਇਸ ਇਵੈਂਟ ਦੇ ਵਿੱਚ ਕੀ ਸਿਰਫ ਫੀਮੇਲਸ ਨੇ ਆਉਣਾ, ਜਨਰੇਸ਼ਨਸ ਹੋਰ ਹੋਣਗੀਆਂ, ਯੰਗਸਟਰ ਜਿਹੜੇ ਨੇ, ਇੰਟਰਨੈਸ਼ਨਲ ਸਟੂਡੈਂਟ ਜਾਂ ਹੋਰ, ਉਹ ਸੋਚ ਸਕਦੇ ਵੀ ਅਸੀਂ ਵੀ ਜਾਈਏ, ਮਜ਼ਾ ਆਏਗਾ?
ਹਾਂਜੀ, ਨਹੀਂ ਨਹੀਂ ਨਹੀਂ, ਇਹ ਤਾਂ ਪ੍ਰੋਗਰਾਮ ਸਾਰੇ ਆਪਣੇ ਲਈ ਲੇਡੀਜ਼ ਦਾ ਹੈਗਾ। ਸਪੈਸ਼ਲੀ ਅਸੀਂ ਬੱਚਿਆਂ ਨੂੰ, ਇੰਟਰਨੈਸ਼ਨਲ ਸਟੂਡੈਂਟਸ ਨੂੰ ਕਹਿੰਦੇ ਆ ਵੀ ਉਹ ਜ਼ਰੂਰ ਆਉਣ, ਕਿਉਂਕਿ ਉਹ ਅਸੀਂ ਨਹੀਂ ਚਾਹੁੰਦੇ ਉਹ ਫੀਲ ਕਰਨ ਵੀ ਸਾਡੇ ਮਦਰਸ ਇੰਡੀਆ ਹੈਗੇ ਨੇ ਜਾਂ ਜਿਹਨਾਂ ਜਿਹੜੇ ਮਦਰਸ ਇੱਥੇ ਵਰਕ ਪਰਮਿਟ ਵਗੈਰਾ ਤੇ ਆਏ, ਉਹਨਾਂ ਦੇ ਬੱਚੇ ਪਿੱਛੇ ਰਹਿ ਗਏ ਨੇ। ਅਸੀਂ ਸਭ ਨੂੰ ਓਪਨ ਹਾਰਟ ਸੱਦਾ ਦਿੰਦੇ ਆ, ਸਾਰੇ ਪਹੁੰਚੋ ਵੀ ਆ ਕੇ ਆਪਣਾ ਐਂਟਰਟੇਨਮੈਂਟ ਸਾਰੇ ਕਰੋ।
ਜੀ।
Yeah.
ਅੱਛਾ, ਕਹਿੰਦੇ ਨੇ ਜਿੱਥੇ ਬਹੁਤ ਸਾਰੀਆਂ ਬੀਬੀਆਂ ਇਕੱਠੀਆਂ ਹੁੰਦੀਆਂ, ਉੱਥੇ ਨਾ ਲੜਾਈ ਝਗੜੇ ਵੀ ਹੁੰਦੇ ਤੇ ਚੁਗਲੀ ਵੀ ਚੱਲਦੀ ਹੈ। ਸੱਚ ਬੋਲਿਓ ਪਵਨ, ਹੁੰਦਾ ਏਦਾਂ?
ਨਹੀਂ, ਸਾਡੇ ਪ੍ਰੋਗਰਾਮ 'ਚ ਨਹੀਂ ਹੁੰਦਾ। ਅਸੀਂ ਵੈਲ ਆਰਗੇਨਾਈਜ਼ਡ ਹਾਂ, ਕੋਈ ਇਦਾਂ ਨਹੀਂ ਹੈ ਵੀ first come first serve ਵਾਲੀ ਗੱਲ ਨਹੀਂ ਹੈਗੀ। ਸੋ ਅਸੀਂ ਪਹਿਲਾਂ ਹੀ ਸਾਰਾ ਕੁਝ ਐਨ ਉਹਨਾਂ ਲਈ ਵਾਸਤੇ ਸਿਲੈਕਟ ਕੀਤੇ ਹੁੰਦੇ ਕਿਹੜੇ ਟੇਬਲ ਤੇ ਕਿਹਨੇ ਆ ਕੇ ਬੈਠਣਾ ਆ। ਸੋ ਇਦਾਂ ਦਾ ਇਸ਼ੂ ਆਉਂਦਾ ਨਹੀਂ ਹੈਗਾ। ਵੈਸੇ ਇਸ ਵਾਰੀ ਦਾ ਪਤਾ ਨਹੀਂ।
ਅੱਛਾ, ਉਹ ਚੁਗਲੀ ਵਰਡ ਚਲੋ ਆਪਾਂ ਮਜ਼ਾਕੀਆ ਅੰਦਾਜ਼ ਦੇ ਵਿੱਚ ਇਹਨੂੰ ਜ਼ਰੂਰ ਲਿਆ, ਬਟ ਹੁੰਦਾ ਕਿ ਦਿਲ ਦੇ ਵਲਵਲੇ ਸਾਂਝੇ ਕਰਨੇ ਹੈ ਨਾ, ਉਹ ਪਲੇਟਫਾਰਮ ਦੇਣਾ। ਸੋ ਮਦਰਸ ਡੇ ਦੇ ਮੌਕੇ ਦੇ ਉੱਤੇ ਬਹੁਤ ਸਾਰੇ ਬਜ਼ੁਰਗ ਜਿਹੜੇ ਵਿਚਾਰੇ ਘਰੇ ਬੈਠੇ ਰਹਿੰਦੇ, ਉਹਨਾਂ ਨੂੰ ਮੌਕਾ ਮਿਲ ਜਾਂਦਾ, ਚਲੋ ਨੱਚੀਏ ਟੱਪੀਏ, ਜਾਂ ਜੇ ਅਸੀਂ ਨਹੀਂ ਵੀ ਨੱਚ ਟੱਪ ਸਕਦੇ, ਅਸੀਂ ਦੂਜਿਆਂ ਨੂੰ ਦੇਖ ਕੇ ਐਂਟਰਟੇਨ ਹੋਈਏ, ਹੈ ਨਾ। ਤੇ ਇਹ ਦੱਸੋ ਵੀ ਬਿਮਲ ਕਾਹਲੋਂ ਜੀ, ਤੁਹਾਡੇ ਉੱਥੇ ਇਦਾਂ ਦਾ ਹੀ ਮਾਹੌਲ ਹੁੰਦਾ ਤੇ ਨਾਲੇ ਜਦੋਂ ਆਪਸੀ ਟੀਮ ਦੇ ਵਿੱਚ ਜਦੋਂ ਗੱਲਬਾਤ ਹੁੰਦੀ ਹੈ ਤਾਂ ਕੀ ਲੜਾਈ ਹੁੰਦੀ ਹੈ ਤੁਹਾਡੀ?
ਸਾਡੀ ਟੀਮ ਦੀ ਲੜਾਈ ਨਹੀਂ ਜੀ ਹੁੰਦੀ, ਇਸ ਗੱਲੋਂ ਤਾਂ ਮੈਂ ਕਹਿ ਸਕਦੀ ਹਾਂ। ਅਸੀਂ ਬਹੁਤ ਰਲ ਕੇ ਭੈਣਾਂ ਦਾ ਸਾਥ ਸਾਡਾ ਇੱਕ ਦੂਜੇ ਦੇ ਨਾਲ। ਤੇ ਜਿਹੜੇ ਬੀਬੀਆਂ ਦੀ ਗੱਲ ਆ, ਬੀਬੀਆਂ ਆਣ ਕੇ ਬੋਲੀਆਂ ਸਟੇਜ ਤੇ ਪਾਉਂਦੀਆਂ, ਮੈਨੂੰ ਚੰਗਾ ਲੱਗਦਾ ਜਦੋਂ ਮਾਈਕ ਇੱਕ ਦੂਜੇ ਤੋਂ ਫੜਦੀਆਂ, ਨਹੀਂ ਮੈਂ ਪਾਉਣੀ ਬੋਲੀ, ਹੁਣ ਮੈਨੂੰ ਵਾਰੀ ਆ। ਸੋ ਬੀਬੀਆਂ ਵਾਸਤੇ ਮਾਹੌਲ ਇਸ ਤਰ੍ਹਾਂ ਦਾ ਹੁੰਦਾ। ਸੋ ਸਾਰੀਆਂ ਮੈਂ ਆਪਣੀਆਂ ਮਾਤਾਵਾਂ ਨੂੰ ਵੀ ਕਹੂੰਗੀ, ਸਾਰੇ ਹੀ ਸਾਡੇ ਕੋਲ ਪਹੁੰਚੋ, ਇਹ ਡਿਫਰੈਂਟ ਤਰ੍ਹਾਂ ਦਾ ਮਾਹੌਲ ਆ ਜੀ। ਹਾਂਜੀ।
ਓਕੇ, ਅਖੀਰ ਦੇ ਵਿੱਚ ਤੁਸੀਂ ਜਿਹਨੇ ਤੁਹਾਡੇ ਨਾਲ ਸੰਪਰਕ ਕਰਨਾ, ਠੀਕ ਹੈ, ਉਹ ਤਾਂ ਆਪਾਂ ਸਾਰੇ ਤੁਹਾਡੇ ਤੋਂ ਪੁੱਛਾਂਗੇ, ਤੁਹਾਡੇ ਨਾਲ ਸਾਰੇ ਕੰਟੈਕਟ ਕਿੱਥੇ ਕਰ ਸਕਣ, ਟਿਕਟਾਂ ਲੈਣੀਆਂ ਕਿਸੇ ਨੇ ਜਾਂ ਹੈ ਨਾ, ਕੀ ਪ੍ਰੋਪਰ ਉੱਥੇ ਵੈਨਿਊ ਹੋਏਗਾ। ਉਸ ਤੋਂ ਪਹਿਲਾਂ ਇਹ ਵੀ ਜਿਨ੍ਹਾਂ ਨੇ ਕੋਈ ਗੀਤ ਵੀ ਤਿਆਰ ਕੀਤੇ ਹੋਣਗੇ, ਬਹੁਤ ਸਾਰੀਆਂ ਮਦਰਸ ਨੇ, ਬਹੁਤ ਸਾਰੀਆਂ ਹੋਰ ਜਿਹੜੀਆਂ ਕੋਈ ਛੋਟੀ ਏਜ ਦੇ ਵੀ ਬੱਚਿਆਂ ਨੇ ਆਉਣਾ, ਉਹਨਾਂ ਨੇ ਵੀ ਕੋਈ ਗੀਤ ਵਗੈਰਾ ਤਿਆਰ ਕੀਤੇ ਹੁੰਦੇ, ਬੋਲੀਆਂ ਵੀ, ਕਿ ਉਹਨਾਂ ਵਾਸਤੇ ਓਪਨ ਪਲੇਟਫਾਰਮ ਹੈ, ਉਹ ਕੋਈ ਵੀ ਗੀਤ ਗਾਣਾ ਚਾਹੁੰਦੇ ਨੇ ਜਾਂ ਬੋਲੀ ਹੈ, ਉਹ ਉੱਠ ਕੇ ਉਹ ਬੋਲ ਸਕਦੇ ਨੇ, ਪਾ ਸਕਦੇ ਨੇ?
ਜ਼ਰੂਰ ਪਾ ਸਕਦੇ ਜੀ, ਅਸੀਂ ਮੌਕਾ ਦਿੰਨੇ ਸਾਰਿਆਂ ਨੂੰ। ਤੁਸੀਂ ਫੁੱਲ ਤਿਆਰੀ ਨਾਲ ਆਇਓ ਤੇ ਸਾਡੇ ਕੋਲ ਆਪਣਾ ਨਾਮ ਲਿਖਾ ਸਕਦੇ ਆ। ਤੁਸੀਂ ਪਹਿਲਾਂ ਫੋਨ ਕਰਕੇ ਸਾਨੂੰ ਦੱਸ ਸਕਦੇ ਆ, ਕਿਸੇ ਤਰ੍ਹਾਂ ਦੀ ਵੀ ਕਿਸੇ ਨੇ ਪਰਫਾਰਮੈਂਸ ਕਰਨੀ ਹੋਵੇ ਤੇ ਸਾਨੂੰ ਪਹਿਲਾਂ ਦੱਸ ਸਕਦੇ ਆ, ਉਹਨਾਂ ਦਾ ਅਸੀਂ ਟਾਈਮ ਸਕੈਜੂਅਲ ਪਹਿਲਾਂ ਕੀਤਾ ਹੋਵੇਗਾ। ਜੇ ਨਹੀਂ ਇਹ ਕਰ ਸਕਦੇ ਤੇ ਜੇ ਤੁਸੀਂ ਉੱਥੇ ਆਣ ਕੇ ਤੁਹਾਡਾ ਮਨ ਮੰਨਦਾ ਵੀ ਮੈਂ ਤਾਂ ਕੋਈ ਗੀਤ ਗਾਉਣਾ ਜੀ, ਮੈਂ ਕੋਈ ਬੋਲੀ ਪਾਉਣੀ ਹੈ ਜੀ, ਸਾਨੂੰ ਆਣ ਕੇ ਸਟੇਜ ਤੇ ਮਿਲ ਸਕਦੇ ਸਾਡੀ ਟੀਮ ਨੂੰ।
ਜੀ, ਠੀਕ ਹੈ। ਹਾਂਜੀ, ਹੁਣ ਇਹ ਦੱਸੋ ਵੀ ਤੁਸੀਂ ਸਾਰੇ ਜਦੋਂ ਸਾਰਿਆਂ ਨੂੰ ਇਨਵੀਟੇਸ਼ਨ ਦੇ ਰਹੇ ਹੋ, ਹੈ ਨਾ, ਸੱਦਾ ਦੇ ਰਹੇ ਹੋ, ਤਾਂ ਤੁਸੀਂ ਉਹਨਾਂ ਨੂੰ ਕਿਹੜੀ ਬੋਲੀ ਪਾ ਕੇ ਸੱਦਾ ਦੇਣਾ ਚਾਹੁੰਦੇ ਹੋ?
ਵਗਦੀ ਸੀ ਰਾਵੀ ਵਿੱਚ ਫੁੱਲ ਨੀ ਗੁਲਾਬ ਦਾ, ਵਗਦੀ ਸੀ ਰਾਵੀ ਵਿੱਚ ਫੁੱਲ ਨੀ ਗੁਲਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ।
ਵੈਰੀ ਗੁੱਡ ਜੀ, ਇਹਨਾਂ ਦੀ ਤਿਆਰੀ ਪੂਰੀ ਹੈ, ਤੁਸੀਂ ਆਪਣੀ ਤਿਆਰੀ ਕਰ ਲਓ। ਹੁਣ ਅਖੀਰ ਦੇ ਵਿੱਚ ਦੱਸੋ ਬਿਮਲ ਕਾਲੋ ਜੀ, ਜਿਨ੍ਹਾਂ ਨੇ ਕੰਟੈਕਟ ਕਰਨਾ, ਜਿਨ੍ਹਾਂ ਨੇ ਕੋਈ ਸਵਾਲ ਜਵਾਬ ਹੋਣਗੇ, ਟਿਕਟਾਂ ਕਿੰਨੀਆਂ, ਕੌਣ, ਬੱਚੇ ਦੀ ਕਿੰਨੀ ਟਿਕਟ ਹੈ, ਸੋ ਸਾਰਾ ਕੁਝ ਕਿੱਥੇ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ?
ਹਾਂਜੀ, ਜਿਸ ਕਿਸੇ ਨੇ ਟਿਕਟ ਲੈਣੀ ਹੈਗੀ ਹੈ, ਤੁਸੀਂ ਸੋਨੀਆ ਲਾਲੀ 604-220-6657 ਤੇ ਕੰਟੈਕਟ ਕਰ ਸਕਦੇ ਹੈਗੇ ਹੋ। ਟਿਕਟ ਸਾਡੀ $50 ਹੈਗੀ ਹੈ ਤੇ ਜੇ ਤੁਸੀਂ ਪੂਰਾ ਟੇਬਲ ਆਪਾਂ ਲੈਂਦੇ ਹੈਗੇ ਆ ਤੇ ਉਹ ਹੈਗਾ ਆਪਣਾ ਡਿਸਕਾਊਂਟ ਤੇ ਹੈਗਾ ਹੈ। ਤੇ ਮੈਂ ਤਾਂ ਇਹੀ ਕਹੂੰਗੀ ਵੀ ਟੇਬਲ ਹੀ ਚੁੱਕੋ ਚੇਅਰਸ ਨਾਲੋਂ ਤਾਂ ਡਿਸਕਾਊਂਟ ਲਓ ਵੱਧ ਤੋਂ ਵੱਧ, ਠੀਕ ਹੈ।
ਕਿੰਨੇ ਜਣੇ ਬੈਠ ਸਕਦੇ?
ਇੱਕ ਟੇਬਲ ਤੇ ਸਾਡੇ 8 ਸੀ ਚੇਅਰਸ ਹੈਗੀਆਂ ਨੇ। ਹਾਂਜੀ, ਟੇਬਲ ਤੁਹਾਨੂੰ ਡਿਸਕਾਊਂਟਡ ਪ੍ਰਾਈਸ ਤੇ ਮਿਲਦਾ ਹੈਗਾ, ਤਾਂ ਉੱਦਾਂ ਟਿਕਟ ਦੀ ਪ੍ਰਾਈਸ ਹੈਗੀ ਹੈ $50 ਈਚ।
ਜੀ ਹਾਂਜੀ, ਪਵਨ, ਇਨਵੀਟੇਸ਼ਨ।
ਹਾਂਜੀ, ਮੇਰੇ ਨਾਲ ਵੀ ਕੰਟੈਕਟ ਕਰ ਸਕਦੇ ਹੋ 604-808-0152। $50 ਟਿਕਟ ਆ, ਅੰਡਰ 5 ਜਿਹੜੇ ਬੱਚੇ ਨੇ ਉਹ ਫ੍ਰੀ ਹੈਗੇ ਆ, ਸੋ ਪਲੀਜ਼ ਆਓ ਹੁੰਮ ਹੁਮਾ ਕੇ।
ਓਕੇ, ਹਾਂਜੀ।
ਹਾਂਜੀ ਜੀ, ਮੈਂ ਸਾਰਿਆਂ ਨੂੰ ਸੱਦਾ ਦਿੰਨੀ ਆ, ਮੇਰੇ ਨਾਲ ਵੀ ਗੱਲਬਾਤ ਕਰ ਸਕਦੇ 604-724-3617। ਕਿਸੇ ਵੈਂਡਰ ਨੇ ਕੋਈ ਨਵਾਂ ਘਰੋਂ ਕੰਮ ਸ਼ੁਰੂ ਕੀਤਾ, ਮੈਂ ਸਭ ਨੂੰ ਸੱਦਾ ਦਿੰਨੀ ਆ, ਗੁੱਡ ਪਲੇਟਫਾਰਮ ਆ, ਇੱਥੇ ਆਓ। ਐਟ ਲੀਸਟ ਮੇਰੇ ਕੋਲ ਜਿੰਨੀਆਂ ਲੇਡੀਜ਼ ਹੋਣਗੀਆਂ, ਉਹ ਤੁਹਾਡੇ ਵਿਜ਼ਿਟਿੰਗ ਕਾਰਡ ਤਾਂ ਲੈ ਕੇ ਜਾ ਹੀ ਸਕਦੀਆਂ ਨਾ। ਸੋ ਇਸ ਕਰਕੇ ਜ਼ਰੂਰ ਪਹੁੰਚੋ ਤੇ ਵੈਂਡਰਸ ਭੈਣਾਂ ਵੀ ਮੇਰੇ ਨਾਲ ਕੰਟੈਕਟ ਕਰ ਸਕਦੀਆਂ ਜੀ। ਬੱਚੇ 5 ਸਾਲ ਤੋਂ ਅੰਡਰ ਫ੍ਰੀ ਆ ਜੀ ਸਾਡੇ।
ਜੀ, thank you so much ਜੀ।
Thank you.
ਸੋ ਮਾਵਾਂ ਠੰਡੀਆਂ ਛਾਵਾਂ ਦੀ ਟੀਮ ਨੇ ਤਾਂ ਤਿਆਰੀ ਪੂਰੀ ਕਰ ਲਈ ਹੋਈ ਹੈ, ਹੁਣ ਕਰੋ ਤੁਸੀਂ ਆਪਣੀ ਤਿਆਰੀ। 4 ਮਈ ਨੂੰ ਐਤਵਾਰ ਨੂੰ ਗ੍ਰੈਂਡ ਤਾਜ ਦੇ ਵਿੱਚ ਇਵੈਂਟ ਹੋਣ ਜਾ ਰਿਹਾ ਹੈ। ਸੋ ਗ੍ਰੈਂਡ ਤਾਜ ਦੇ ਵਿੱਚ ਤੁਸੀਂ ਸਾਰਿਆਂ ਨੇ ਪਹੁੰਚਣਾ ਤੇ ਉੱਥੇ ਹੋਏਗਾ ਤੁਹਾਡੇ ਲਈ ਖੂਬ ਸਾਰਾ ਐਂਟਰਟੇਨਮੈਂਟ। ਮਾਵਾਂ ਤੇ ਧੀਆਂ ਸਾਰੇ ਉੱਥੇ ਪਹੁੰਚ ਸਕਦੇ ਨੇ। ਬਹੁਤ ਸਾਰੇ ਰਿਸ਼ਤੇ ਹੋਣਗੇ, ਦਿਲ ਦੇ ਵਲਵਲੇ ਤੁਸੀਂ ਉੱਥੇ ਇੱਕ ਦੂਜੇ ਨਾਲ ਸਾਂਝੇ ਕਰ ਸਕਦੇ ਹੋ ਤੇ ਖੂਬ ਸਾਰਾ ਜਿਹੜਾ ਹੈ ਗਿੱਧਾ, ਭੰਗੜਾ, ਗੀਤ, ਬੋਲੀ ਜੋ ਤੁਸੀਂ ਪਾਣਾ ਚਾਹੁੰਦੇ ਹੋ, ਉਹ ਓਪਨ ਪਲੇਟਫਾਰਮ ਹੈ ਤੁਹਾਡੇ ਵਾਸਤੇ। ਸੋ ਨਾਲ ਦੀ ਨਾਲ ਖਾਣੇ ਦਾ ਵੀ ਚੰਗਾ ਖਾਸਾ ਇੰਤਜ਼ਾਮ ਕੀਤਾ ਗਿਆ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ ਸਟੂਡੀਓ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।